ਚਾਹ ਪੀ ਲੈਂਦੇ
ਬੋਲੋ ਗਾਣਾ।
ਚਾਹ ਪੀ ਲੈਂਦੇ ਹੋ ਹਾਂ ਤੁਹਾਨੂੰ ਨੀ ਪਤਾ ਹਾਂ
ਚਾਹ ਪੀ ਲੈਣ ਦਿਓ। ਐਵੇਂ ਤੁਹਾਨੂੰ ਨਹੀਂ ਪਤਾ ਮਹਾਲੇ ਛੂਟ ਮੰਗਾ ਕੇ ਆਏ ਝਾਈ ਜੀ ਹਨਾ?
ਹਾਂ ਹਾਂ। ਇਹਨਾਂ ਨੂੰ ਕੀ ਨਿਆਣੇ ਹੈਗੇ ਨੇ ਇਹਨਾਂ ਨੂੰ ਕੀ ਪਤਾ ਲੱਗਦਾ
ਮਿੰਨੀ ਇਹਨਾਂ ਨੇ ਨਾ ਅੱਜ ਸਾਨੂੰ ਇੰਨਾ ਖਪਾਇਆ ਇੰਨਾ ਖਪਾਇਆ ਕੋਈ ਹਿਸਾਬ ਨਹੀਂ।
ਕਦੀ ਕਦੀ ਖਪਾਣਾ ਵੀ ਚੰਗਾ ਲੱਗਦਾ ਹੈ ਨਾ।
ਤੂੰ ਇੱਕ ਹਾਂ ਉਹ ਵੀ ਸੋਹਣੇ ਲੱਗਦਾ
ਇਹਨਾਂ ਦੇ ਵੀ ਲੈ ਲੈ ਸਾਹਿਬ ਕੋਈ ਨਹੀਂ
ਕਦੀ ਕਦੀ ਖਪਾਣਾ ਚੰਗਾ ਲੱਗਦਾ ਹੈ।
ਹੂੰ ਹੋਰ ਕੀ ਹੈ। ਹੁਣ ਮੈਨੂੰ ਚਾਹ ਪੀ ਲੈਂਦੇ ਬਿਸਕੁਟ ਖਾ ਲੈਂਦੇ ਹੋ
ਸਾਰੇ ਆਂਟੀ ਤੁਹਾਡੇ ਵੱਕਣ ਹੋ ਜਾਣ ਫਿਰ ਤੇ ਅਸੀਂ ਸਭ ਕੁਝ ਸਿੱਖ ਜਾਈਏ।
ਹਾਂ।
ਹਾਂ
ਮਤਲਬ?
ਤੁਹਾਡੇ ਵੱਕਣ ਬਣ ਜਾਈਏ ਫਿਰ ਤੇ ਸਾਨੂੰ ਟੀਚਰ ਕਰਨ ਦੀ ਲੋੜ ਹੀ ਨਾ ਪਵੇ।
ਹਾਂ
ਆਹੋ ਨਹੀਂ ਨਹੀਂ ਸਾਰੇ ਐਕਸਪਰਟ ਹੈਗੇ ਜੀ ਸਾਰੇ ਐਕਸਪਰਟ
ਅਸੀਂ ਅਜੇ ਸਟੂਡੈਂਟਸ ਹੈਗੇ ਹਾਂ।
ਹਾਂ
ਹਾਂ ਨਾਲੇ ਨਾ ਨਕਲ ਮਾਰੀ ਦੀ ਹੁੰਦੀ ਆ। ਨਕਲ ਜਦੋਂ ਮਾਰ ਲਈ ਨਾ ਫਿਰ ਕੰਮ ਬੜਾ ਵਧੀਆ ਨਾ ਨਕਲ ਮਾਰਨੀ ਬਹੁਤ ਜ਼ਰੂਰੀ ਹੈਗੀ ਹੈਨਾ?
ਸਹੀ ਗੱਲ ਹੈ।
ਪਰ ਨਕਲ ਵੱਜੀ ਨਹੀਂ ਨਾ ਹਾਂ
ਨਿਕਲ ਕਦੀ ਕਦੀ ਵੱਜ ਜਾਂਦੀ ਕਦੀ ਕਦੀ ਨਹੀਂ ਵੱਜਦੀ।
ਅੱਜ ਕੱਲ ਸਮਾਂ ਹੀ ਨਕਲ ਦਾ ਹੈਗਾ।
ਹਾਂ
ਅਕਲ ਦੀ ਲੋੜ
ਹਾਂ
ਹਾਂ ਨਕਲ ਮਾਰਨ ਵਾਸਤੇ ਅਕਲ ਦੀ ਜ਼ਰੂਰਤ
ਪੈਂਦੀ ਹੈ।
ਹਾਂ।
ਹੁੰਦੀ ਆ।
ਅੱਗੇ ਮੈਂ ਉਹਨੂੰ ਕਹਿ ਰਹੀ ਮੈਂ ਕਿਹਾ ਗੁਰਜਸ ਟਿਊਸ਼ਨ ਤੇ ਅਗਰ ਚੀਟਿੰਗ ਕਰਨੀ ਹੁੰਦੀ ਨਾ ਥੋੜਾ ਅਕਲ ਨੂੰ ਵੇਖਿਆ ਕਰ ਮਾੜਾ।
ਤੇਰਾ ਕੀ ਨਾਂ ਹੈਗਾ?
Gurdas Singh.
ਆਏ ਕਿਹੜੀ ਕਲਾਸ ਪੜਦਾ ਹੈ?
UKGF.
ਆ ਯੂਕੇਜੀ ਐਫ ਕਿਹੜੇ ਸਕੂਲ?
ਹੂੰ
Bibi Kolai Public.
ਹਾਂ?
ਗੁਰਜਸ ਭਾਜੀ ਬੁਲਾ ਰਹੇ ਨੇ ਤਾਂ ਹੁਣ ਜਾਓ।
ਬੀਬੀ ਕੋਲਾ
ਗੁਰਜਸ
ਹੂੰ
ਆਹੋ। ਹਾਂ। ਚਲੋ ਜੀ ਹੁਣ ਪੀਂਦੇ ਚਾਹ ਸਿਰ ਦਰਦ ਬਹੁਤ ਹੋਣ ਡਿਆ SAHIL ਵਲੌਗ ਬਣਾਉਣ ਡਿਆ ਬਟ ਇਹਨੇ ਕੀ ਕੀਤਾ ਲਾਈਟ ਨਹੀਂ ਜਗਾਈ ਹੈਗੀ।
ਸਹੀ ਬੋਲ ਰਹੇ ਹੋ ਭਾਜੀ।
ਹੂੰ।
ਇੱਕੋ ਲਾਈਟ ਨਾ ਹੈ ਨਾ ਤੂੰ ਚਾਹ ਪੀ ਵੀ ਲਈ?
ਹੂੰ ਹੋਰ
ਇੰਨੀ ਕੁ ਤੇ ਲਿੱਤੀ ਸੀ।
ਲੈ। ਇੰਨੀ ਕਿਉਂ ਮੈਂ ਮੈਂ ਮੇਰਾ ਚਾਹ ਦਾ ਗਲਾਸ ਆ ਵੇਲੋ ਜੀ ਆ ਜਿੰਨੇ ਜਿੰਨੇ ਮੈਨੂੰ ਚਾਹ ਪਿਆਣੀ ਐ ਇਸ ਗਲਾਸ ਵਿੱਚ ਪਿਆਇਆ ਕਰੋ।
ਮੈਂ ਘਰੋਂ ਪੀ ਘਰੋਂ ਪੀ ਕੇ ਆਈ ਸੀ ਆਂਟੀ।
ਹਾਂ
ਤੇ ਚਾਹ ਵੀ ਭਰ ਕੇ।
ਠੰਡ ਹੋ ਗਈ ਹੈ।
ਸਰਦੀ ਹੋ ਗਈ ਆ। ਤੇ ਝਾਈ ਜੀ ਕੋਈ ਗਾਣਾ ਸੁਣਾਓ ਇੱਕ ਗਾਣਾ ਸੁਣਾਓ।
ਵੱਡਾ ਵੱਡਾ ਚਾਹ ਪੀ ਲੈ ਹਾਏ ਚਾਹ ਪੀ ਲੈਣ ਦੋ
ਇਹ ਚਾਹ ਪੀ ਲੈਣ ਦੋ ਹਨਾ ਚਾਹ ਪੀ ਲਓ।
ਇੱਕ ਗਾਣਾ ਇਹ ਵੀਆਈਪੀ ਬੰਦੇ ਨੇ।
ਹੂੰ
ਹੂੰ।
SAHIL ਕਿੰਨੇ ਘੰਟੇ ਲਾਏ ਇਹਨਾਂ ਨੇ ਸੀਨ ਤੇ ਅੱਜ?
ਉਹ BTS ਪੈ ਹੀ ਜਾਣੇ ਆ ਨਾ ਕਿਰਨ ਗੋਲਡੀ ਚ ਕਿਰਨ ਗੋਲਡੀ ਚੈਨਲ ਚ।
ਆਹ ਉਹ ਫਿਰ ਤੇ ਨਹੀਂ ਕਰ
ਹਾਂ ਕਿਰਨ ਗੋਲਡੀ ਚੈਨਲ ਚ ਪਏ ਨੇ। ਝਾਈ ਜੀ ਵੇਖੋ ਝਾਈ ਜੀ ਪਰਸੋਂ ਬਿਮਾਰ ਹੋ ਗਏ ਸੀ ਜੇ ਬਹੁਤ ਜ਼ਿਆਦਾ।
ਹਾਂ ਬਹੁਤ ਜ਼ਿਆਦਾ
ਹੁਣ ਸਾਰੇ ਪੁੱਛੋ ਝਾਈ ਜੀ ਠੀਕ ਹੋ ਤੁਸੀਂ?
ਤੇ ਵੇਖੋ ਜੀ ਕਿਸੇ ਨੂੰ ਕੋਈ ਚੀਜ਼ ਮਿਲੇ ਨਾ ਮਿਲੇ ਸਾਈ ਲਾਈਟ ਜਗਾ ਲਾ ਕੀ ਹਨੇਰਾ ਕੀਤਾ ਹੋਇਆ ਈ। ਤੇ ਕਿਸੇ ਨੂੰ ਕੋਈ ਚੀਜ਼ ਮਿਲੇ ਨਾ ਮਿਲੇ ਲੇਕਿਨ ਝਾਈ ਦੇ ਅੱਗੇ ਝਾਈ ਕਹਿੰਦੀ ਜਦੋਂ ਮੈਂ ਆਵਾਂ ਨਾ ਮੇਰੀ ਫੁੱਲ ਸੇਵਾ ਹੋਣੀ ਚਾਹੀਦੀ ਆ।
ਹਾਂ ਹੋਰ ਕਿਉਂਕਿ ਮੈਂ ਮੈਂ ਦੂਰੋਂ ਆਣਾ ਹੁੰਦਾ ਨਾ ਇਸ ਕਰਕੇ ਹਾਂ
ਦੋ ਤਰ੍ਹਾਂ ਦੇ ਝਾਈ ਨੇ ਤਾਂ ਦੋ ਤਰ੍ਹਾਂ ਦੇ ਬਿਸਕੁਟ ਹੀ ਰੱਖੇ ਅੱਗੇ।
ਦੋ ਤਰ੍ਹਾਂ ਦਾ ਨਮਕੀਨ।
ਹਾਂ ਆ ਵੇਖੋ
ਆ ਨਮਕੀਨ ਹੀ ਮਿਕਸ ਕਰਕੇ।
ਸਪੈਸ਼ਲ
ਹੈ?
ਸਪੈਸ਼ਲ
ਸਪੈਸ਼ਲ
ਆਹੋ।
ਇਹ ਸਾਰਾ ਹੀ ਮੈਂ ਖਾਣਾ ਹੈ। ਭਾਵੇਂ ਮੈਂ ਰਾਤ ਦਾ
ਹਾਂ।
ਐਵੇਂ ਖਾਣਾ ਨਹੀਂ ਘਰ ਲੈ ਜਾਓ ਘਰ ਖਾ ਲਿਓ ਜਾ ਕੇ ਆਰਾਮ ਨਾਲ।
ਖਾਵਾਂ ਨਹੀਂ ਭੈਣ ਇੱਥੇ ਹੀ ਖਾ ਲਈਏ ਨਾ ਫਿਰ ਬਾਕੀ ਜੇਬ 'ਚ ਪਾ ਕੇ ਲੈ ਜਾਂਗੀ
ਅਰੇ ਜੇਬ 'ਚ ਪਾ ਕੇ ਲੋੜ ਨਹੀਂ ਹੈ ਡੱਬਾ ਚੁੱਕ ਕੇ ਲੈ ਜਾਓ ਮਨਾ ਥੋੜੀ ਕਰਨਾ ਉਹਨਾਂ ਨੇ ਤੁਹਾਨੂੰ।
ਚੱਲ ਠੀਕ ਆ ਹਾਂ ਨਹੀਂ ਨਹੀਂ ਇਹਨਾਂ ਵੱਲੋਂ ਕੋਈ ਮਨਾਹੀ ਨਹੀਂ ਹੈਗੀ ਇਹਨਾਂ ਨੂੰ ਤੇ ਭਾਵੇਂ ਮੈਂ ਹੋਰ ਪਵਾ ਲਵਾਂ
ਹਾਂ ਤੇ ਬਸ ਫਿਰ ਹੋਰ
ਹਾਂ ਹਾਂ।
ਹਾਂ
ਮੇਰੀ ਨਾ ਨਕਲ ਨਾ ਮਾਰਿਓ।
ਤੇਰੀ ਨਕਲ ਮੈਂ ਕੀ ਮਾਰਨ ਡਈ ਆ?
ਹਾਂ।
ਇੱਥੇ ਆ ਕੇ ਗੱਲ ਕਰ ਜਿਹੜੀ ਗੱਲ ਕਰਨੀ ਆ।
ਤੇ ਹੋਰ ਕੀ ਆ?
ਤੇਰੀ ਨਕਲ ਕੀ ਮਾਰੀ ਮੈਂ?
ਹਾਂ।
ਨਹੀਂ ਤੁਸੀਂ ਇਤਨਾ ਨਾ ਕਰਿਆ ਕਰੋ ਕਿ ਜੋ ਮੈਂ ਜੋ ਮੈਂ ਪਾਇਆ ਤੇ ਉਹ ਤੁਸੀਂ ਪਾ ਲੈਣਾ ਵਾ। ਜੋ ਮੈਂ ਕੀਤਾ ਤੇ ਉਹ ਤੁਸੀਂ ਕਰਨਾ ਵਾ।
ਲੈ।
ਆ ਥੋੜਾ ਆਪਣਾ ਵੀ ਦਿਮਾਗ ਯੂਜ਼ ਕਰਿਆ ਕਰੋ।
ਲੈ ਮੈਂ ਕਾਹਦਾ ਦਿਮਾਗ ਯੂਜ਼ ਕਰਨਾ ਦੱਸ ਅੱਜ ਕੱਲ ਜ਼ਮਾਨਾ ਹੀ ਨਕਲ ਦਾ ਹੈਗਾ ਨਕਲ ਮਾਰਨੀ ਚਾਹੀਦੀ ਹੈ ਕਿਉਂ
ਹਾਂ।
ਉਹ ਨਕਲ ਵੀ ਨਾ ਅਕਲ ਨਾ ਵੱਜਦੀ ਆ।
ਮਿਨੀ? ਕਿਉਂ ਮੈਂ ਮਿਨੀ ਤੂੰ ਦੱਸ ਇਸ ਗੱਲ ਦੇ ਵਿੱਚ ਨਕਲ ਮਾਰਨੀ ਕਿ ਨਹੀਂ ਚਾਹੀਦੀ ਕਿ ਮਾਰਨੀ ਚਾਹੀਦੀ?
ਚਾਹੀਦੀ ਹੈ।
ਹੁਣ ਕੀ ਕਰੀਏ ਜਦੋਂ ਸਾਡੇ ਆਪਣੇ ਦਿਮਾਗ ਦੇ ਪੱਲੇ ਕੱਖ ਨਹੀਂ ਹੈਗਾ ਤੇ ਫਿਰ ਨਕਲ ਮਾਰ ਕੇ ਹੀ ਆਪਾਂ ਗੁਜ਼ਾਰਾ ਕਰ ਹੈ?
ਰਹਿਣ ਦੋ ਆਂਟੀ ਤੁਸੀਂ। ਤੁਹਾਡਾ ਦਿਮਾਗ ਬਹੁਤ ਤੇਜ਼ ਹੈ ਰਹਿਣ ਦੋ।
ਤੁਸੀਂ ਨਾ ਸ਼ਾਰਟਕਟ ਹੀ ਨਾ ਯੂਜ਼ ਕਰਿਆ ਕਰੋ ਕਿਉਂਕਿ ਆਪਣਾ ਤੇ ਦਿਮਾਗ ਚੱਲਦਾ ਨਹੀਂ ਆ ਤੇ ਤੁਸੀਂ ਚਾਹੁੰਦੇ ਜੇ ਕਿ ਮੈਂ ਸ਼ਾਰਟਕਟ ਯੂਜ਼ ਕਰਾਂ ਤੇ ਨਕਲ ਮਾਰ ਕੇ ਕੰਮ ਚਲਾ ਲਵਾਂ।
ਭੈਣਾ ਮੇਰੀ ਗੱਲ ਸੁਣ ਧੀਏ ਰਾਣੀਏ ਅੱਜ ਕੱਲ ਜ਼ਮਾਨਾ ਹੀ ਸ਼ਾਰਟਕਟ ਦਾ ਹੈਗਾ ਈ।
ਹਾਂ।
ਹੁਣ ਵੇਖ ਸਾਗ ਪਹਿਲਾਂ ਲਿਆਈਦਾ ਸੀ ਆਪ ਕੱਟੀਦਾ ਸੀ ਅੱਜ ਕੱਲ ਬਾਜ਼ਾਰੋਂ ਕੱਟਿਆ ਕਟਾਇਆ ਮਿਲਦਾ।
ਕਟਿਆ ਕਟਾਇਆ ਮਿਲ ਜਾਂਦਾ ਹੈ।
ਮੇਥੀ ਅੱਗੇ ਆਪ ਕੱਟੀ ਦੀ ਸੀ। ਪਰ ਇੱਕ ਗੱਲ ਜੇ ਇਹ ਗੱਲ ਕਿਰਨ ਨੇ ਬਿਲਕੁਲ ਸਹੀ ਕਹੀ ਕਿ ਨਕਲ ਮਾਰਨੀ ਨਹੀਂ ਚਾਹੀਦੀ।
ਅੱਜ ਕੱਲ ਕੱਟੀ ਕਟਾਈ ਮਿਲਦੀ।
ਗੱਲ ਇਹ ਆ ਕਿ ਮੇਥੀ ਆਪ ਲਿਆ ਕੇ ਸਾਫ਼ ਕਰਕੇ ਚੰਗੀ ਤਰ੍ਹਾਂ ਕੱਟੀਏ ਉਹਦਾ ਸਵਾਦ ਹੀ ਕੁਝ ਹੋਰ ਆ। ਤੇ ਜਿਹੜੀ ਕੱਟ
ਲੇਕਿਨ ਕੱਟੇ ਕੌਣ ਟਾਈਮ ਬੜਾ ਹੀ ਲੱਗਦਾ ਹੈ ਮੇਥੀ ਕੱਟਣ ਨੂੰ।
ਜਿਹੜੀ ਕੱਟ
ਆ ਜਿਹੜੀ ਬਾਜ਼ਾਰੋਂ ਮੇਥੀ ਮਿਲਣ ਡਈ ਨਾ ਤੁਹਾਨੂੰ ਪਤਾ ਮੈਨੂੰ ਤੇ ਉਹਨੇ ਸਾਰੀ ਗੱਲ ਦੱਸ ਦੇਣੀ ਹੁੰਦੀ ਹੈ।
ਹਾਂ। ਹਾਂ
ਉਹ ਆਂਦਾ ਉਹਦੇ ਕੋ ਵੀ ਕੱਟੀ ਕਟਾਈ ਪਈ ਸੀ। ਉਹ ਕਿਰਨ ਮੈਨੂੰ ਆਂਦੀ ਕਾਸ਼ਵੀ ਵਾਸਤੇ ਥੋੜੀ ਮੇਥੀ ਲੈ ਆਇਓ।
ਹਾਂ
ਮੈਂ ਕਿਹਾ ਮੇਥੀ ਦੇ ਦੇ।
ਹਾਂਜੀ।
ਆਂਦਾ ਨਹੀਂ ਭਾਜੀ ਮੈਂ ਨਹੀਂ ਦੇਣੀ।
ਹਾਂ।
ਮੈਂ ਕਿਹਾ ਪਈ ਹੈ ਕੀ ਗੱਲ ਹੈ? ਕਹਿੰਦਾ ਇੱਕ ਤੇ ਭਾਜੀ ਜੋ ਘਾਸ ਫੂਸ ਹੈਗਾ ਨਾ ਸਭ ਵਿੱਚੇ ਕੱਟੀ ਕੁੱਟੀ ਦੇ।
ਹੂੰ।
ਸਾਰਾ ਬਿਲਕੁਲ ਤੇ ਉਹੋ ਤੇ ਗੱਲ ਫਿਰ।
ਹੂੰ।
ਜੋ ਰਹਿੰਦ ਖੁੰਦ ਹੁੰਦੀ ਨਾ ਵਿੱਚ ਹੁੰਦੀ ਨਾ ਤਾਂ ਕਰਕੇ।
ਹਾਂ ਬਿਲਕੁਲ ਬਿਲਕੁਲ। ਉਹ ਕੀ ਕਹਿੰਦੇ ਆ, ਕੱਟੀ ਕਟਾਈ ਚ ਮਿਲ ਜਾਂਦੀ ਉਹ ਪਤਾ ਤੇ ਲੱਗਦਾ ਨਹੀਂ ਸਮਝ ਨਹੀਂ ਆਂਦੀ।
ਕਿਰਨ ਨੂੰ ਕਿਰਨ ਨੂੰ 3 ਕਿਲੋ ਮੇਥੀ ਲਿਆ ਕੇ ਦੋ ਉਹਦੇ ਵਿੱਚੋਂ ਕਿਲੋ ਨਿਕਲਣੀ ਹੈ।
ਹਾਂ ਸਹੀ ਆ।
ਇਹ ਸ਼ਾਬਾਸ਼ ਇਹ ਨਹੀਂ ਨਾ।
ਇਹਦੇ ਕੱਟਣ ਦਾ ਸਟਾਈਲ ਤੇ ਛੱਡ ਦੋ ਗੱਲ।
ਇਹ ਤਿੰਨ ਕਿਲੋ ਸਹੀ ਗੱਲ ਹੈ ਮੇਥੀ ਪਤਾ ਨਹੀਂ ਕੀ ਕਰਦੀ।
ਇਹ 3 ਕਿਲੋ ਦੀ ਕਿਲੋ ਹੀ ਰੱਖਦੀ ਹੈ।
ਹਾਂ।
ਕਿੱਦਾਂ ਕੱਟਦੇ ਹੋ ਦੀਦੀ?
ਮੇਰੀ ਸੁਪਰ ਫਾਸਟ ਸੁਪਰ ਫਾਸਟ ਫੇਰ ਤੁਸੀਂ ਨਕਲ ਮਾਰ ਲੋਗੇ ਹੋਰ
ਇਹ ਰਾਜ ਦੀ ਗੱਲ ਨਹੀਂ ਦੱਸਣਾ।
ਤੁਸੀਂ
ਕੀ।
ਨਹੀਂ ਉਹਦੇ ਪਿੱਛੋਂ ਏਦਾਂ ਕਰ ਦਿੰਦੇ ਹੋ।
ਆਪਾਂ ਦੱਸਣਾ ਨਹੀਂ
ਕਿਰਨ ਨੂੰ ਤੇ ਕਿਰਨ ਨੂੰ 3 ਕਿਲੋ ਮੇਥੀ ਲਿਆ ਕੇ ਦੋ ਇਹਦੇ ਅੱਗੇ ਰੱਖ ਦੋ 10 ਮਿੰਟਾਂ ਬਾਅਦ ਰੱਖੋ ਕੱਟੀ ਕਟਾਈ ਮੇਥੀ ਮਿਲਣੀ।
ਕੱਲ ਲਿਆਦਾ ਫਿਰ। ਫ੍ਰੀ ਹੋ ਤੇ ਕੱਲ ਲਿਆਦਾ।
ਨਹੀਂ ਨਹੀਂ ਦੀਦੀ ਤੁਸੀਂ ਕਹੋ ਜੇ ਮੈਂ ਤੁਹਾਨੂੰ ਦੱਸਤਾ ਤੁਸੀਂ ਫੇਰ ਨਕਲ ਮਾਰ ਲੈਣੀ ਆ।
ਉਹ ਤਾਂ ਕਹਿ ਦਿੰਦੇ
ਮੈਂ ਉਹੀ ਕਿਹਾ ਨਹੀਂ ਫੇਰ ਤੁਸੀਂ ਨਕਲ ਮੈਂ ਸੀਕ੍ਰੇਟ ਹੈਗਾ ਮੈਂ ਕਿਸੇ ਦੇ ਸਾਹਮਣੇ ਨਹੀਂ ਕੱਢਦੀ।
ਹਾਂ।
ਕਿ ਮੈਂ ਮੇਥੀ ਕਿਸ ਤਰ੍ਹਾਂ ਕੱਟਦੀ ਆ। ਸਹੀ ਗੱਲ ਜੇ ਮੇਥੀ ਔਰ ਮਿੰਟੋ
ਹਾਂ।
ਆਂਟੀ ਮੈਨੂੰ ਫੋਨ ਮੈਨੂੰ ਫੋਨ ਕਰ ਦਿਓ ਮੈਂ ਆ ਕੇ ਵੇਖ ਲਾਂਗੀ ਨਾ।
ਮਿੰਟ ਕੱਟ ਠੀਕ ਹੈ ਠੀਕ ਹੈ।
ਤੁਸੀਂ ਵੇਖ ਕੇ ਕੰਨਾਂ ਨੂੰ ਹੱਥ ਲਾਉਣੇ ਕਿ ਨਹੀਂ ਇਸ ਤਰ੍ਹਾਂ ਨਹੀਂ ਕਰ ਸਕਦੇ।
ਚਾਹੀਦਾ ਗਾਣਾ ਰਹਿ ਗਿਆ ਵਿੱਚੇ।
ਚਾਹ ਆਹੋ
ਚਾਈ ਚਾਹ ਪੀ ਕੇ ਫਿਰ ਗਾਣਾ ਅਜੇ।
ਚਾਈ ਦੀ ਚਾਹ ਹਲੇ ਗਰਮ ਗਰਮ ਹੈ।
ਚੱਲ ਚਾਹ ਪੀ ਤੂੰ ਵੀ ਪੀ ਫਟਾਫਟ ਫਿਰ।
ਠੀਕ ਆ।
ਚਲਿਏ।
ਵਧੀਆ ਕਰਨ ਡਿਆ ਚਲੋ। ਫਿਰ ਭੈਣ ਜੀ।
ਹਾਂ।
ਇੱਕ ਮਿੰਟ ਬਾਅਦ ਬੋਲਿਓ 1 2 3 ਸਟਾਰਟ।
ਮੇਰਾ ਪੁੱਤਰ ਨਾ ਜਾ ਵੇਖ ਲੈ ਮੇਰਾ ਦਿਲ ਨਹੀਂ ਲੱਗਣਾ ਈ ਤੇਰੇ ਬਿਨਾਂ। ਮੰਮਾ ਨੂੰ ਜਾਣ ਦੇ ਮੰਮਾ ਨੂੰ ਜਾਣ ਦੇ।
ਨਹੀਂ ਨਹੀਂ ਮੈਨੂੰ ਮੰਮੀ ਨੇ ਮੰਮੀ ਕੋਲ ਮੈਨੂੰ ਜਲੇਬੀਆਂ ਖਾਣ ਜਾਣਾ ਹੀ ਪੈਣਾ।
ਜਾਣਾ ਹੀ ਪੈਣਾ ਵਾ। ਅੱਗ ਲੱਗ ਜੇ ਤੇਰੀ ਮਾਮੀ ਦੀਆਂ ਜਲੇਬੀਆਂ ਨੂੰ। ਮੈਂ ਇੱਥੇ ਲਿਆ ਕੇ ਮੁਕਵਾ ਦੇਣੀ ਤੈਨੂੰ।
ਬਾਜ਼ਾਰੋਂ ਲੈ ਆਵਾਂ ਜਲੇਬੀਆਂ ਤੇਰੇ ਲਈ ਹੂੰ
ਨਹੀਂ ਮੰਮੀ ਨੂੰ ਖਿਲਾਣੀ ਆਉਂਦੀ ਹੈ ਤਾਂ ਕਿ ਮੈਂ ਮੰਮੀ ਦੇ ਹੱਥੋਂ ਖਾਣੀ ਹੈ।
ਮੰਮੀ ਦੇ ਹੱਥੋਂ ਖਾਣੀ ਹੈ ਤੇ ਦਾਦੀ ਦੇ ਹੱਥੋਂ ਖਾ ਲੈ ਦਾਦੀ ਕੋ ਆਏਗੀ
ਬਸ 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 ਠੀਕ ਹੈ।
ਉਹਨੇ ਡਾਇਲੋਗ ਆਪੇ ਬਣਾ ਲਿਆ।
ਹਾਂ ਵਧੀਆ ਬਣਾ ਲਿਆ ਉਹਨੇ ਹਨਾ?
ਉਹਨੇ ਆਪੇ ਹੀ ਬਣਾ
ਵਧੀਆ ਬਣਾ ਲਿਆ। ਤੇ ਉਹ ਇੱਥੋਂ ਤੱਕ ਹੋ ਗਿਆ।
ਹੂੰ
ਫਿਰ ਤੁਸੀਂ ਕੋ ਇੱਧਰ ਕੋ। ਸਟਾਰਟ ਭੈਣ ਜੀ ਇੱਕ ਮਿੰਟ ਬਾਅਦ ਬੋਲਿਓ।
ਤੂੰ ਜਲੇਬੀਆਂ ਖਾਣੀਆਂ ਹੀ ਖਾਣੀਆਂ
ਲਾਡ ਜੇ ਕਰਕੇ।
ਹੂੰ
1 2 3 ਸਟਾਰਟ
ਨਹੀਂ ਹੁਣ ਤੂੰ ਜਲੇਬੀਆਂ ਖਾਣੀਆਂ ਹੀ ਖਾਣੀਆਂ ਮੇਰੇ ਪੁੱਤ ਨੇ ਹੈਂ ਰਹਿਣ ਦੇ ਮੈਂ ਬਾਜ਼ਾਰੋਂ ਲਿਆਨੀ ਆ ਤੂੰ ਅਸੀਂ ਦੋਨੋਂ ਖਾਵਾਂਗੇ ਠੀਕ ਹੈ ਹਾਂ
ਹਾਂ। ਨਹੀਂ ਨਹੀਂ ਮੈਂ ਮੰਮੀ ਦੇ ਹੱਥੋਂ ਹੀ ਖਾਣੀ ਹੈ।
ਮੰਮੀ ਦੇ ਹੱਥੋਂ ਹੀ ਖਾਣੀ ਤੇ ਜਾਓ ਫਿਰ ਖਾਓ
ਠੀਕ ਹੈ ਬਸ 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 ਬਸ। ਤੁਸੀਂ ਕਹਤਾ ਜਾਓ। ਹੁਣ ਤੁਸੀਂ ਵੇਖੋ ਇੱਧਰ ਉੱਧਰ।
ਹੂੰ।
ਇਹ ਉੱਠਣ ਬੇਟਾ ਤੂੰ ਇੱਥੋਂ ਤੱਕ ਆਣਾ ਠੀਕ ਹੈ? ਉੱਠ ਕੇ ਤੁਸੀਂ ਬਾਂਹ ਖਿੱਚ ਲਿਓ। ਕੋ ਮੇਰੀ ਗੱਲ ਸੁਣ। ਐਵੇਂ ਜਾਏਗਾ ਤੇਰੀ ਮਾਮੀ ਮਾਰੂਗੀ। ਤੇਰਾ ਮਾਮਾ ਮਾਰਦਾ ਨਾ ਤੈਨੂੰ। ਤੂੰ ਕਹਿਣਾ ਨਹੀਂ ਮਾਰਦਾ। ਤੁਸੀਂ ਕੋ ਮੇਰੀ ਗੱਲ ਸੁਣ।
ਆਂਟੀ ਇੰਨਾ ਹੀ ਕਰੋ ਪਹਿਲਾਂ।
ਤੂੰ ਮੇਰੇ ਕੋਲ ਕਾਰ ਮੰਗਦਾ ਤੂੰ ਮੇਰੇ ਕੋਲ ਕਾਰ ਮੰਗਦਾ ਸੀ
ਨਹੀਂ ਉਹਨਾਂ ਨੇ ਕਰ ਲੈਣਾ। ਤੂੰ ਮੇਰੇ ਕੋਲ ਕਾਰ ਮੰਗਦਾ ਸੀ ਨਾ ਹੈਨਾ? ਗੁੜੀਆ ਦੀ ਦੁਕਾਨ ਤੇ ਕਾਰ ਹੈਗੀ ਨਾ ਤੈਨੂੰ ਮੈਂ ਕਾਰ ਲੈ ਕੇ ਦੇਵਾਂਗੀ।
ਹੂੰ
ਤੂੰ ਕਹਿਣਾ ਸੱਚੀ ਦਾਦੀ ਮੈਨੂੰ ਕਾਰ ਲੈ ਕੇ ਦੋਗੇ? ਉਹਨਾਂ ਕਹਿਣਾ ਹਾਂ। ਕੋ ਠੀਕ ਹੈ ਮੈਂ ਨਹੀਂ ਨਾਨੀ ਘਰ ਜਾਣਾ। ਠੀਕ ਹੈ ਉਹ-
ਤੂੰ ਆਪਣੀ ਦਾਦੀ ਨਾਲ ਜਿੱਦਾਂ ਗੱਲਾਂ ਕਰਦੇ ਨਾ ਉਦਾਂ ਠੀਕ ਹੈ ਤੂੰ ਆਪਣੀ ਦਾਦੀ ਕੋ ਮੰਗਦਾ ਪਿਆ ਏ।
ਚਲੋ ਉਧਰ ਵੇਖੋ। ਤੂੰ ਆਏ ਨਾ ਉੱਠ ਕੇ ਆਏ ਨਾ ਇੱਥੋਂ ਤੱਕ ਆਣਾ ਠੀਕ ਹੈ? 1 ਪਹਿਲੇ ਤੁਸੀਂ ਮੂੰਹ ਹੋਰ ਤਰ੍ਹਾਂ ਦਾ ਕਰਨਾ। 1 2 3 ਸਟਾਰਟ
ਨਾ ਜਾ ਰਹਿਣ ਦੇ ਤੂੰ ਮੇਰੇ ਕੋਲ ਰਹਿ। ਨਾਲੇ ਤੈਨੂੰ ਪਤਾ ਨਾ ਮੰਮਾ ਤੇਰਾ ਮਾਰਦਾ ਨਾ ਤੈਨੂੰ ਨਾ ਦਾਦੀ ਹੈ ਉਹਦੇ ਮਾਮੀ ਤੇਰੀ ਦਬਕੇ ਮਾਰਦੀ ਹੈ, ਤੈਨੂੰ ਮਨ ਪਤਾ ਹੈਗਾ ਵਾ।
ਨਹੀਂ ਮਾਰ ਨਹੀਂ ਮਾਰਦੀ ਨਹੀਂ
ਮਾਰਦੀ ਹੈ ਨਾ ਹੈਂ? ਨਹੀਂ ਮਾਰਦੀ? ਅੱਛਾ ਮੇਰੀ ਗੱਲ ਤੂੰ ਮੇਰੇ ਕੋਲ ਕਾਰ ਮੰਗੀ ਸੀ ਨਾ? ਕਾਰ ਮੰਗੀ ਸੀ ਨਾ, ਮੈਂ ਕਾਰ ਲੈ ਕੇ ਦਿਆਂਗੀ ਕੁੜੀਆ ਦੁਕਾਨ ਤੇ ਹੀ ਹੈ। ਲੈ ਕੇ ਦਿਆਂਗੀ। ਨਾ ਜਾ ਤੂੰ ਮੈਂ ਕਾਰ ਲੈ ਦੇਣੀ ਤੈਨੂੰ। ਹੈਂ ਨਹੀਂ ਨਾ ਜਾਏਗਾ ਫਿਰ ਚੱਲ ਠੀਕ ਹੈ ਮੰਮਾ ਨੇ ਕਹਿੰਦੇ ਮੈਂ ਨਹੀਂ ਜਾਣਾ ਤੂੰ ਜਾ ਆਪੇ
ਠੀਕ ਹੈ ਨਹੀਂ ਜਾਊਂਗਾ। ਮੰਮਾ ਮੈਂ ਨਹੀਂ ਆਣਾ।
ਠੀਕ।
ਇੱਥੋਂ ਤੱਕ ਹੋ ਗਿਆ ਇੱਥੋਂ ਤੱਕ ਲੈ ਲੈਣੇ ਹਨਾ ਐਕਟਿਵ ਹੈ ਨਾ
ਦਿਮਾਗ ਤੇਜ਼ ਹੈ ਬੱਚਿਆਂ ਦਾ ਦਿਮਾਗ
ਹੂੰ।
ਇੱਥੋਂ ਤੱਕ ਹੋ ਗਿਆ ਠੀਕ ਹੈ ਹਾਂ ਹੁਣ ਇੱਥੋਂ ਤੱਕ ਹੋ ਗਿਆ ਤੁਹਾਡਾ ਕੱਢ ਤੁਸੀਂ ਕਹੋ ਠੀਕ।
ਪੜ੍ਹਾਈ ਯਾਦ ਨਾ ਹੋਵੇ ਇਹ ਯਾਦ ਹੋ ਜਾਏਗਾ।